ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਾਮੂਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਭੁਪਿੰਦਰ ਦੇ ਕੋਲ ਆਏ ਆ ਦੋਸਤੋ, ਮਾਲਕ ਓਨਰ ਵੀਰ ਭੁਪਿੰਦਰ ਆ। ਤੇ ਰਤੋਂ ਕੇ ਬਿਲਕੁਲ ਨਾਲ ਲੱਗਦਾ ਪਿੰਡ ਆ ਦੋਸਤੋ, ਗਜਲ ਪਿੰਡ ਥੋੜ੍ਹੀ ਦੂਰੀ ਤੇ ਆ, ਬਸਤੀ ਬਸਾਵਾ ਸਿੰਘ ਜਿਹੜਾ ਦੋਸਤੋ ਥੋੜ੍ਹੀ ਦੂਰੀ ਤੇ ਪਿੰਡ ਆ, ਕੋਟ ਬੁੱਢਾ, ਇਹ ਜਿਹੜੇ ਦੋਸਤੋ ਪਿੰਡ ਨੇ ਥੋੜ੍ਹੀ ਥੋੜ੍ਹੀ ਦੂਰੀ ਤੇ ਹੈਗੇ ਆ। ਤੇ ਖੇਮਕਰਨ ਦੀ ਦੂਰੀ ਆ ਜਿਹੜੀ ਥੋੜ੍ਹੀ ਇਸ ਸ਼ਹਿਰ ਦੀ ਰਹਿ ਜਾਂਦੀ ਆ ਇਸ ਪਿੰਡ ਤੋਂ, ਪਿੰਡ ਰਾਮੂ ਵਾਲੇ ਤੋਂ। ਤੇ ਖਾਸ ਵਿਜ਼ਿਟ ਤੁਸੀਂ ਆ ਜਿਹੜੀ ਦੋਸਤੋ ਪਿੰਡ ਰਾਮੂ ਵਾਲੇ ਕਰਨੀ ਆ, ਠੀਕ ਹੈ ਜੀ। ਤੇ ਗੱਲਬਾਤ ਆਪਾਂ ਵੀਰ ਭੁਪਿੰਦਰ ਦੇ ਨਾਲ ਕਰਾਂਗੇ। ਇੱਕ ਤੁਹਾਨੂੰ ਜਿਹੜੀ ਦੋਸਤੋ ਬੂਰੀ ਆ ਨੀਲੀ ਰਾਵੀ ਦੀ ਮੱਝ ਦਿਖਾਵਾਂਗੇ ਵਿੱਚ ਵੀਡੀਓ ਦੇ, ਜਿਹੜੀ ਬਿਲਕੁਲ ਤਾਜ਼ੀ ਸੂਈ ਆ। ਕਿੰਨਾ ਕੁ ਸਮਾਂ ਹੋ ਗਿਆ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ, ਉਹ ਗੱਲਬਾਤ ਆਪਾਂ ਵੀਰ ਤੋਂ ਪੁੱਛਾਂਗੇ। ਇੱਕ ਬਿਲਕੁਲ ਜਿਹੜੀ ਦੋਸਤੋ ਨੀਲੀ ਰਾਵੀ ਦੀ ਢੁੱਕੀ ਮੈਂ ਹੈਗੀ ਆ, ਤੀਜਾ ਸੂਆ ਸੂਣਾ, ਤੇ ਪੂਰੀ ਗੱਲਬਾਤ ਕਰ ਲਾਂਗੇ। ਪਸ਼ੂ ਤੁਹਾਨੂੰ ਦੋਨੋਂ ਪਸੰਦ ਆਉਣਗੇ। ਉਹਨਾਂ ਵੀਰਾਂ ਲਈ ਆ ਜਿਨ੍ਹਾਂ ਨੇ ਕਿ ਖਾਸ ਤੌਰ ਤੇ ਨੀਲੀ ਰਾਵੀ ਦੇ ਪਸ਼ੂ ਤੁਸੀਂ ਲੱਭ ਰਹੇ ਹੋ ਜਾਂ ਬਰੀਡ ਤੇ ਕੰਮ ਕਰਨਾ। ਮੱਝਾਂ ਚੰਗੀਆਂ ਨੇ ਦੋਸਤੋ, ਬਾਰਡਰ ਦੀਆਂ ਮੱਝਾਂ ਨੇ, ਠੀਕ ਆ ਜੀ। ਤੇ ਬੇਸ਼ੱਕ ਤੁਸੀਂ ਆ ਜਿਹੜਾ ਪੂਰਾ ਬਣਤਰ ਵੇਖ ਲਓ, ਸਟਰਕਚਰ ਵੇਖ ਲਓ ਮੱਝਾਂ ਦਾ, ਪੂਰੀ ਗੱਲਬਾਤ ਕਰਦੇ ਆ। ਤੇ ਇੱਕ ਲਾਸਟ ਦੇ ਵਿੱਚ ਦੋਸਤੋ ਜਿਹੜੀ ਇਹ ਮੱਝ ਸੂਈ ਆ ਬੂਰੀ ਨੀਲੀ ਰਾਵੀ ਦੀ, ਇਹਦੀ ਚਵਾਈ ਜਿਹੜੀ ਹੈਗੀ ਆਪਾਂ ਤੁਹਾਨੂੰ ਜ਼ਰੂਰ ਇਸ ਵੀਡੀਓ ਦੇ ਵਿੱਚ ਕਰਕੇ ਦਿਖਾ ਦਾਂਗੇ। ਅੱਜ ਦੋਸਤੋ ਆਪਾਂ 29 ਅਪ੍ਰੈਲ ਨੂੰ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਜਿਹੜਾ ਜ਼ਰੂਰ ਨੋਟ ਕਰ ਲਓ, ਕੋਈ 8:30 ਵਜੇ ਦਾ ਜਿਹੜਾ ਦੋਸਤੋ 8:30 ਮਿੰਟ ਦਾ ਜਿਹੜਾ ਸਮਾਂ ਹੈਗਾ। ਆਓ ਗੱਲਬਾਤ ਕਰਦੇ ਹਾਂ ਵੀਰ ਭੁਪਿੰਦਰ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ, ਕੀ ਡਿਟੇਲ ਹੈਗੀ ਆ ਅੱਜ ਇਹਨਾਂ ਦੋ ਮੱਝਾਂ ਦੀ। ਸਭ ਤੋਂ ਪਹਿਲਾਂ ਵੀਰ ਭੁਪਿੰਦਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਤੁਹਾਡੇ ਇੱਥੇ ਆਉਣ ਦਾ ਜੀ।
ਹੋਰ ਠੀਕ ਠਾਕ ਵੀਰੇ?
ਵਧੀਆ ਵਧੀਆ, ਠੀਕ ਠਾਕ ਸਾਰੇ ਜੀ।
ਭੁਪਿੰਦਰ ਵੀਰੇ, ਅੱਜ ਪਸ਼ੂ ਆਪਣੇ ਕੋਲ ਦੋ ਮੱਝਾਂ ਹੀ ਆ ਨੀਲੀ ਰਾਵੀ ਦੀਆਂ, ਠੀਕ ਹੈ, ਇੱਕ ਨਹੀਂ ਦੋ ਆ ਗਈਆਂ।
ਹਾਂਜੀ ਹਾਂਜੀ। ਹਾਂਜੀ। ਆ ਇੱਕ ਬੂਰੀ ਨੀਲੀ ਰਾਵੀ ਤੇ ਇੱਕ ਕਾਲੀ ਨੀਲੀ ਰਾਵੀ।
ਲਓ ਜੀ, ਕਿ ਮਤਲਬ ਕਿ ਦੋ ਆਪਣੇ ਕੋਲ ਕੈਟਾਗਰੀਆਂ ਨੇ ਤੇ ਵੀਰਾਂ ਦੀ ਜਿਹੜੀ ਚੁਆਇਸ ਆ ਆਪਦੀ ਪੂਰੀ ਕਰ ਸਕਦੇ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਭੁਪਿੰਦਰ ਵੀਰੇ, ਪਹਿਲੇ ਨੰਬਰ ਤੇ ਜਿਹੜੀ ਇਹ ਨੀਲੀ ਰਾਵੀ ਦੀ ਬੂਰੀ ਆ, ਇੱਕ ਤਾਂ ਇਹਦੇ ਸੂਏ ਬਾਰੇ ਦੱਸ ਦਿਓ ਵੀ ਸੂਆ ਕਿੰਨਵਾਂ?
ਹਾਂਜੀ। ਇਹ ਸੰਧੂ ਸਾਹਿਬ ਤੀਜੇ ਸੂਏ ਆ।
ਤੀਜਾ ਸੂਆ।
ਹਾਂਜੀ।
ਤੇ ਦਿਨ ਕਿੰਨੇ ਕੁ ਹੋ ਗਏ ਨੇ ਸੂਈ ਨੂੰ?
ਦਿਨ ਇਹਨੂੰ ਹੋ ਗਏ 12 13 ਸੂਈ ਨੂੰ ਅੱਜ।
12-13 ਦਿਨ ਹੋ ਗਏ, ਠੀਕ ਆ।
ਹਾਂਜੀ।
12-13 ਦਿਨ ਦਾ ਭਰਾਵੋ ਸਮਾਂ ਹੋ ਗਿਆ। ਟੇਢੇ ਕੱਟ ਦੇ ਵਿੱਚ ਆ ਬੂਰੀ ਨੀਲੀ ਰਾਵੀ, ਤੇ ਥੱਲੇ ਜਿਹੜਾ ਬੱਚਾ ਹੈਗਾ ਮੇਲ ਕਾਫ ਆ, ਕੱਟਾ ਹੈ ਥੱਲੇ, ਠੀਕ ਆ। ਆ ਕੱਟਾ ਵੇਖੋ ਤੁਸੀਂ, ਬਿਲਕੁਲ ਬੂਰਾ ਕੱਟਾ, ਪਲਿਆ ਪਲਿਆ ਮਗਰ ਕੱਟਾ, ਠੀਕ ਹੈ ਜੀ। ਤੇ 12 ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ। ਆ ਦੇਖੋ ਆ। ਤੇ ਵੀਰੇ ਕਿੰਨਾ ਕੁ ਹੁਣ ਦੁੱਧ ਫਿਰ ਕਿੰਨੇ ਕੁ ਤੇ ਚੱਲ ਰਹੀ ਆ?
ਇਹ ਸੰਧੂ ਸਾਹਿਬ 13 ਕਿਲੋ ਦੁੱਧ ਦੇਣ ਦੇ ਹੀ ਆ।
13 ਕਿਲੋ।
ਭਾਵੇਂ ਵੀਰ ਕੋਈ ਦੋ ਟਾਈਮ ਚੋ ਕੇ ਵੇਖ ਲੇ ਤੇ।
ਠੀਕ ਆ ਜੀ, 13 ਕਿਲੋ ਨੈਟ ਹਾਜ਼ਰ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਦੁੱਧ ਫਿਰ ਵਧੂਗਾ, ਇਹ ਤਾਂ ਸਮਾਂ ਹੀ ਕੋਈ ਨਹੀਂ ਹੋਇਆ।
15 ਕਿਲੋ ਸੰਧੂ ਸਾਹਿਬ ਕਰੂਗੀ।
ਅੱਛਾ ਜੀ, ਲਓ ਜੀ, ਠੀਕ ਆ।
ਹਾਂਜੀ।
ਦਿਖਾਈਏ ਵੀਰ ਜੀ ਮਾੜਾ ਪਿੱਛੋਂ ਇੱਕ ਕੇ।
ਬਾਕੀ ਦੋਸਤੋ ਖੋਲ ਕੇ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ। ਇੱਕ ਵਾਰੀ ਆ ਤੁਸੀਂ ਜਿਹੜਾ ਥਣ ਲੇਵਾ ਚੈੱਕ ਕਰੋ, ਠੀਕ ਆ। ਮਤਲਬ ਕਿ 13 ਕਿਲੋ ਹੁਣ ਜਿਹੜਾ ਬਿਲਕੁਲ ਮੌਕੇ ਦਾ ਹੈ, ਠੀਕ ਆ, ਅੱਜ 12ਵੇਂ ਦਿਨ ਦੇ ਵਿੱਚ। ਤੇ ਬਿਲਕੁਲ ਪੂਛ ਜਿਹੜੀ ਦੋਸਤੋ ਨੀਲੀ ਰਾਵੀ ਦੀ ਆਪਾਂ ਗੱਲ ਕਰ ਲੈਂਦੇ ਆ ਵੀ ਐਨ ਧਰਤੀ ਨਾਲ ਟੱਚ ਕਰਦੀ ਹੁੰਦੀ ਆ, ਵੀ ਉਸੇ ਤਰ੍ਹਾਂ ਰੂਪਰੇਖਾ ਜਿਹੜਾ ਪੂਰਾ ਸਟਰਕਚਰ ਹੈ ਆ ਤੁਸੀਂ ਕਰ ਸਕਦੇ ਹੋ ਚੈੱਕ। ਹਵਾਨੇ ਦੀ ਬਣਤਰ ਵੇਖੋ, ਬਿਲਕੁਲ ਗਾਰਡ ਅਗਲੇ ਪਾਸੇ ਤੋਂ ਵੇਖੀਏ ਨਾ ਜੇਕਰ ਆਪਾਂ ਧੁੰਨ ਤੋਂ, ਤੇ ਬੈਕ ਸਾਈਡ ਜਿਹੜਾ ਦੋਸਤੋ ਬਿਲਕੁਲ ਸਟਰਕਚਰ ਸ਼ੁਰੂ ਤੱਕ ਬਣ ਕੇ ਤਿਆਰ ਆ। ਆਹ ਦੇਖੋ, ਠੀਕ ਆ। ਹਾਂਜੀ ਖੋਲੋ ਵੀਰ, ਖੋਲ ਕੇ, ਠੀਕ ਆ। ਤਾਂ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ ਦੋਸਤੋ, ਠੀਕ ਆ। ਤੇ ਨੀਲੀ ਰਾਵੀ ਜਦੋਂ ਕਿਤੇ ਕੋਈ ਚੰਗੀ ਚੀਜ਼ ਨਿਕਲਦੀ ਆ ਤੇ ਬਹੁਤੇ ਵੀਰ ਜਿਹੜੇ ਦੋਸਤੋ ਚਾਹਵਾਨ ਹੁੰਦੇ ਆ, ਸ਼ੌਕੀਨ ਹੁੰਦੇ ਆ, ਵੈਸੇ ਛੱਡਦੇ ਨਹੀਂਗੇ। ਤੇ ਬਿਲਕੁਲ ਤੁਹਾਡੇ ਕੰਮ ਦੀ ਸ਼ੈ ਆ, ਠੀਕ ਆ। ਤੇ ਬਿਲਕੁਲ ਐਨ ਬਾਰਡਰ ਦੇ ਉੱਪਰ ਜਿਹੜਾ ਦੋਸਤੋ ਇਹ ਪਿੰਡ ਪੈ ਜਾਂਦਾ, ਤੇ ਬਾਰਡਰ ਤੋਂ ਹੀ ਜਿਹੜੀਆਂ ਦੋਸਤੋ ਇਹ ਮੱਝਾਂ ਦਾ ਪਿਛੋਕੜ ਵੀ ਆਪਾਂ ਬਹੁਤੇ ਵੀਰ ਜਾਣਦੇ ਆ, ਬਾਰਡਰ ਤੋਂ ਪਿਛੋਕੜ ਹੈਗਾ ਆ ਇਹਨਾਂ ਮੱਝਾਂ ਦਾ, ਨੀਲੀਆਂ ਦਾ, ਨੀਲੀਆਂ ਰਾਵੀਆਂ ਦਾ। ਹਵਾਨੇ ਦਾ ਸਟਰਕਚਰ ਵੇਖੋ ਤੁਸੀਂ, ਬਹੁਤ ਸੋਹਣੀ ਬਣਤਰ ਹਵਾਨੇ ਦੀ, ਠੀਕ ਆ। ਤੇ ਦੁੱਧ ਦੀ ਚਵਾਈ ਜਿਹੜੀ ਆ ਤੁਹਾਨੂੰ ਆਪਾਂ ਇਸੇ ਵੀਡੀਓ ਦੇ ਵਿੱਚ ਕਰਕੇ ਦਿਖਾਵਾਂਗੇ ਪ੍ਰੋਪਰ, ਜਿਹੜੀ ਤੁਹਾਨੂੰ ਸਮਝ ਆ ਜਾਊਗੀ ਵੀ ਕਿਹੋ ਜਿਹਾ ਮਤਲਬ ਕਿ ਚਵਾ ਲੱਗਾ ਹੈਗਾ ਇਸ ਮੱਝ ਦੇ। ਲਓ ਜੀ ਭੁਪਿੰਦਰ ਵੀਰ, ਬਾਕੀ ਚਵਾਈ ਬਿਲਕੁਲ ਬੈਸਟ ਲੱਗੀ, ਚੰਗੀ ਲੱਗੀ ਹੈ?
ਚਵਾਈ ਸੰਧੂ ਸਾਹਿਬ ਇੱਕ ਨੰਬਰ ਦੀ, ਮੈਂ ਨਾ ਕਿਸੇ ਗਰੰਟੀ ਹੋਊ ਚਵਾਈ ਦੀ ਆਪਣੀ, ਜੇ ਕੋਈ ਵੀਰ ਆਨਲਾਈਨ ਮੰਗਾਉਂਦਾ ਤੇ।
ਅੱਛਾ ਜੀ, ਕੋਈ ਭੂਰ ਛਟਾ ਕਿਸੇ ਤਰ੍ਹਾਂ? ਠੀਕ ਹੈ ਜੀ। ਲਓ ਜੀ, ਮੱਝਾਂ ਦੋਸਤੋ ਦੋਨੋਂ ਖਰੀਆਂ ਨੇ, ਬਾਕੀ ਤੁਹਾਨੂੰ ਵੇਖਣ ਤੇ ਪਤਾ ਲੱਗ ਜਾਊਗਾ। ਚੰਗਾ ਪਸ਼ੂ ਵਪਾਰ ਦਾ ਕੰਮ ਆ, ਠੀਕ ਆ। ਪਸ਼ੂ ਚਾਹੇ ਇੱਕ ਨਾਗ ਆਵੇ ਚਾਹੇ ਦੋ ਆਵੇ, ਚੰਗੀ ਚੀਜ਼ ਲਿਆ ਕੇ ਵੇਚਣੀ ਆ। ਨਾਲ ਪਸ਼ੂ ਘਰੇਲੂ ਹੈਗੇ ਆ, 8-10 ਪਸ਼ੂ ਜਿਹੜੇ ਘਰੇਲੂ ਨੇ, ਜਿਨ੍ਹਾਂ ਦੇ ਵਿੱਚ ਝੋਟੀਆਂ ਘਰ ਦੀਆਂ ਵੀ ਤਿਆਰ ਕੀਤੀਆਂ ਨੇ, ਠੀਕ ਆ ਜੀ। ਚੰਗਾ ਸ਼ੌਂਕ ਰੱਖਦਾ ਵੀਰ, ਸ਼ੌਂਕੀਆ ਤੌਰ 'ਤੇ ਜਿਹੜਾ ਵਪਾਰ ਦਾ ਕੰਮ ਆ, ਵੀ ਚੰਗਾ ਪਸ਼ੂ ਮਿਲਿਆ ਤੇ ਬੇਸ਼ੱਕ ਜਿਹੜਾ ਤੁਹਾਡੇ ਸਾਹਮਣੇ ਕਰਦਾ ਜ਼ਰੂਰ ਆ, ਠੀਕ ਆ। ਤੇ ਇਹਦੀ ਚੁਆਈ ਆਪਾਂ ਬਾਅਦ 'ਚ ਕਰਾਂਗੇ, ਠੀਕ ਆ। ਇਹ ਧਿਆਨ ਦੇ ਵਿੱਚ ਤੁਸੀਂ ਰੱਖ ਲਿਓ, ਤੁਸੀਂ ਨਾ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਇੱਕ ਜਿਹੜੀ ਗੱਭਣ ਆ ਦੋਸਤੋ ਉਹ ਵੀ ਆਪਾਂ ਪੁੱਛ ਲੈਂਦੇ ਆ, ਪਰ ਇਹਦਾ ਜਿਹੜਾ ਰੇਟ ਭਾਅ ਪੜਤਾ ਪੁੱਛ ਲਈਏ ਵੀ ਕੀ ਮੁੱਲ ਆ। ਭੁਪਿੰਦਰ ਵੀਰੇ, ਕਿੰਨੀ ਕੁ ਡਿਮਾਂਡ ਫਿਰ ਇਸ ਮੱਝ ਦੀ ਅੱਜ ਕਰਦੇ ਆ?
ਇਹ ਸੰਧੂ ਸਾਹਿਬ 85,000 ਰੁਪਈਆ ਮੁੱਲ ਕਰਦੇ ਆਪਾਂ ਤਾਂ।
85,000।
ਹਾਂਜੀ,
ਠੀਕ ਆ ਜੀ। ਤੇ ਮੰਨ ਕੇ 13 ਕਿਲੋ ਪੂਰਾ ਹਾਜ਼ਰ ਹੈ ਜੀ।
ਪੂਰਾ ਮੈਂ ਦੋ ਟਾਈਮ ਭਾਵੇਂ ਕੋਈ ਸੌਦਾ ਕਰਕੇ ਤੇ ਵੀਡੀਓ ਕਾਲ ਤੇ ਚਵਾ ਕੇ ਵੇਖ ਲੇ।
ਠੀਕ ਆ ਵੀਰ, 85,000 ਦੀ ਵੀਰੋ ਜਿਹੜੀ ਇਹ ਤੁਹਾਨੂੰ ਮੱਝ ਮਿਲਣੀ ਆ।
ਹਾਂਜੀ,
ਬਾਕੀ ਇੱਥੇ ਆ ਕੇ ਵੀ ਤੁਸੀਂ ਵੇਖ ਸਕਦੇ ਹੋ, ਬਾਕੀ ਵੀਡੀਓ ਵੇਖ ਕੇ ਵੀ ਬਹੁਤੇ ਵੀਰਾਂ ਨੂੰ ਲੱਗੂਗਾ ਵੀ ਜਿਹੜਾ ਦੋਸਤੋ ਤਾਲਮੇਲ ਮੱਝ ਦਾ ਤੇ ਰੇਟ ਦਾ ਬਿਲਕੁਲ ਜਾਇਜ਼ ਆ, ਠੀਕ ਆ। ਵੀ ਇਹ ਨਹੀਂ ਹੈਗਾ ਕਿ ਕੋਈ ਲੱਖ ਮੰਗ ਲਿਆ, 1.25 ਲੱਖ ਮੰਗ ਲਿਆ, ਕਿਉਂਕਿ ਹਰ ਇੱਕ ਕਿੱਲੇ ਦਾ ਮੈਂ ਨਹੀਂ ਕਹਿੰਦਾ ਗਾ। ਬਾਕੀ ਤੁਸੀਂ ਵੀਡੀਓ ਵੇਖਦੇ ਰਹਿੰਦੇ ਹੋ, ਹਰ ਇੱਕ ਦਾ ਜਿਹੜਾ ਦੋਸਤੋ ਰੇਟ ਜਿਹੜੇ ਵਧੇਰੇ ਵੀ ਹੁੰਦੇ, ਤੇਜ਼ ਵੀ ਹੁੰਦੇ ਆ, ਪਰ ਬਿਲਕੁਲ ਤੁਹਾਨੂੰ ਜਿਹੜਾ ਜਾਇਜ਼ ਲੱਗੂਗਾ ਜੇਕਰ ਤੁਸੀਂ ਘਰ ਵਿਜ਼ਿਟ ਕਰਕੇ ਚੁਆਈ ਕਰਕੇ ਮੱਝ ਦੇ ਲੈਵਲ ਦੀ ਚਾਹੇ ਉਹਨੇ ਦੁੱਧ ਦੀ ਗੱਲਬਾਤ ਨਾਲ ਕੰਪੇਅਰ ਕੀਤਾ, ਰੇਟ ਬਿਲਕੁਲ ਜਾਇਜ਼ ਲੱਗੂਗਾ ਤੁਹਾਨੂੰ। ਇਸ ਤੋਂ ਬਾਅਦ ਇੱਕ ਅੱਗੇ ਜਿਹੜੀ ਆ ਗੱਭਣ ਜਿਹੜੀ ਮੱਝ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ। ਤੀਜਾ ਸੂਆ ਸੂਣਾ ਵੀਰ, ਆਜੋ ਆਜੋ ਭੁਪਿੰਦਰ ਵੀਰੇ।
ਹਾਂਜੀ ਹਾਂਜੀ, ਤੀਜਾ ਸੂਆ। ਹਾਂਜੀ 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 ਹਾਂਜੀ, ਇੱਕ ਕਾਲੀ ਨੀਲੀ ਰਾਵੀ।
ਤੇ ਸੂਆ ਤੀਜਾ ਹੀ ਹੈ ਨਾ? ਇਹ ਨੀਲੀ ਰਾਵੀ ਕਾਲੀ ਆ ਗਈ ਨੀਲੀ। ਠੀਕ ਆ ਜੀ। ਤੇ ਵੈਸੇ ਤਿੱਪਣ ਤੁੱਪਣ ਵਧੀਆ ਜੀ?
ਮੈਂ ਤਾਂ ਓਕੇ ਤੇ ਐ ਤਿੱਪ ਕੇ ਲਿਆਂਦੀ ਆਪਾਂ।
ਠੀਕ ਆ ਜੀ। ਲਓ ਵੀ ਭਰਾਵੋ, ਠੀਕ ਆ। ਤੇ ਨੀਲੀ ਰਾਵੀ ਦੇ ਵਿੱਚ ਆ, ਪਿਓਰ ਨੀਲੀ ਰਾਵੀ ਆ। ਅਗਲੇ ਪੈਰਾਂ ਦੀ ਮਾਰਕਿੰਗ ਤੁਸੀਂ ਵੇਖ ਲਓ, ਚਾਰੇ ਪੈਰ ਧੋਤੇ ਆ ਤੇ ਮਗਰਲੇ ਪੈਰ ਵੀ ਵੇਖੋ, ਠੀਕ ਆ।
ਚਾਰੇ ਪੈਰ ਧੋਤੇ ਆ,
ਪੂਛ ਜਿਹੜੀ ਹਾਫ ਤੋਂ ਉੱਪਰ ਤੱਕ ਜਿਹੜੀ ਵਾਈਟ ਆ ਤੇ ਪਤਲੇ ਪਿੰਡੇ ਦੇ ਵਿੱਚ ਆ, ਠੀਕ ਆ। ਤੇ ਜਿਹੜੀ ਆਹ ਵੇਲ ਬੂਲ ਆ, ਠੀਕ ਆ, ਅੱਖ ਉੱਖ ਵੇਖੋ, ਬਿੱਲੀ ਮਣਕੀ ਅੱਖ ਆ, ਦੋਨੋਂ ਵੇਖੋ।
ਅੱਖ ਵੀ ਵਿਖਾ ਦਿਓ ਜੀ।
ਵੀ ਕਈ ਵਾਰ ਹੁੰਦਾ ਵੀ ਇੱਕ ਅੱਖ ਜਿਹੜੀ ਦੋਸਤੋ ਬਿੱਲੀ ਹੁੰਦੀ ਤੇ ਦੂਜੀ ਅੱਖ ਕਿਤੇ ਨਾ ਕਿਤੇ ਬਲੈਕ, ਤੇ ਵੇਖੋ ਬਿਲਕੁਲ ਜਿਹੜੀ ਆ ਦੋਸਤੋ ਬਿੱਲੀ ਮਣਕੀ ਅੱਖ, ਸਿੰਗੀ ਸੁੰਗੀ ਵੇਖੋ ਸੋਹਣੀ ਲੱਗੀ, ਹਰ ਇੱਕ ਪਾਸਿਓਂ ਪੂਰੀ ਮਾਰਕਿੰਗ ਆ। ਇਹ ਤੁਸੀਂ ਜਿਹੜੀ ਦੋਸਤੋ ਵੇਖ ਸਕਦੇ ਹੋ। ਬਾਕੀ ਕਰੈਕਟਰ ਮਾਰਕਿੰਗ ਜਿਹੜੀ ਦੱਸਣੀ ਮੇਰਾ ਫਰਜ਼ ਬਣਦਾ, ਬਹੁਤੇ ਵੀਰਾਂ ਨੇ ਤੁਸੀਂ ਵੇਖ ਕੇ ਆਪ ਹੀ ਜੱਜਮੈਂਟ ਕਰ ਲੈਣੀ। ਆਹ ਜਿਹੜਾ ਥਣ ਥੁਣ ਇੱਕ ਵਾਰੀ ਵੇਖੋ। ਹਜੇ ਵੀਰ ਫਿਰ ਦਿਨ ਕਿੰਨੇ ਕੁ ਜਾਣ ਦੀ ਸੰਭਾਵਨਾ ਹੈ?
ਇਹ ਦਿਨ ਸੰਧੂ ਸਾਹਿਬ 5-7 ਦਿਨ ਲੈ ਜੂਗੇ ਜੀ।
5-7 ਦਿਨ।
ਹਾਂਜੀ,
ਠੀਕ ਆ ਜੀ, 5-7 ਕੁ ਦਿਨ ਦਾ ਸਮਾਂ ਜਿਹੜਾ ਭਰਾਵੋ ਲੈ ਜਾਊਗੀ, ਠੀਕ ਆ। ਆਹ ਕਰੋ ਚੈੱਕ, ਥਣ ਥੁਣ ਬਹੁਤ ਸੋਹਣਾ ਲੱਗਾ। ਇਹਨੂੰ ਆਪਾਂ ਖੋਲ ਕੇ ਤੋੜ ਕੇ ਦਿਖਾਉਣੇ ਆ। ਜਿਆਦੀ ਨਾਲ ਗੱਲ ਕਰੀਏ ਤੇ ਵੀਰ ਘੱਟੋ ਘੱਟ 12 ਕਿਲੋ ਦੁੱਧ ਨਾਰਮਲ ਇਹਨੂੰ 12-13 ਕਿਲੋ ਦੇਣਾ ਚਾਹੀਦਾ ਜੀ, ਠੀਕ ਆ।
12-13 ਕਿਲੋ ਦਊਗੀ।
ਜਿਹੋ ਜਿਹਾ ਦੋਸਤੋ ਥਣ ਲੇਵਾ ਲੱਗਾ ਮੱਝ ਦੇ ਵੀ,
ਅਗਲੇ ਸਾਂਭ ਕਰਕੇ ਵਾਧੂ ਚ ਹੋ ਸਕਦਾ ਤੇ।
ਬਿਲਕੁਲ ਜੀ। ਉਧਰ ਨੂੰ ਵੀਰ ਜੀ ਮੋੜ ਦੇ। ਲਓ ਜੀ, ਬੈਕ ਸਾਈਡ ਤੋਂ ਵੇਖੋ ਦੋਸਤੋ, ਬਿਲਕੁਲ ਪੱਧਰ ਲੇਵਾ ਹੈਗਾ, ਠੀਕ ਆ। ਥਣਾਂ ਦਾ ਸਾਈਜ਼ ਚੰਗਾ ਤੇ ਆਹ ਵੇਖੋ। ਠੀਕ ਆ ਵੀਰ ਜੀ, ਮੋੜ ਦਈਏ। ਜਿਵੇਂ ਦੋਸਤੋ ਇੱਕ ਮਧਰੀ ਡੌਲੀ ਦੇ ਪਸ਼ੂ ਆਪਾਂ ਦੇਖਦੇ ਨਾ, ਉਸ ਤਰ੍ਹਾਂ ਦਾ ਬਿਲਕੁਲ ਸਟਰਕਚਰ ਆ। ਭਾਰੀ ਵਜਨ ਵਾਲੀ ਪੂਰੀ ਹੈਗੀ, ਹੈਵੀ ਬੋਡੀ weight ਆ, ਪੂਰਾ ਵਜਨ ਵੱਟਾ ਜਿਹੜਾ ਦੋਸਤੋ ਇਸ ਮੱਝ ਦਾ, ਠੀਕ ਆ। ਕੋਈ ਛੋਟੀ ਜਿਹੀ ਨਾ ਸਮਝੋ ਕੋਈ ਵੀਰ, ਉਹ ਬਿਲਕੁਲ ਮੀਡੀਅਮ ਹਾਈਟ ਆ ਤੇ ਭਾਰੇ ਸਰੀਰਕ ਬਣਤਰ ਦੀ ਆ।
ਤੇ ਭੁਪਿੰਦਰ ਵੀਰੇ, ਕਿੰਨੇ ਕੁ ਦੀ ਫਿਰ ਇਹਦਾ ਲੈਣ ਦੇਣ ਫਿਰ ਕੀ ਕਰਤਾ?
ਇਹ ਸੰਧੂ ਸਾਹਿਬ ਇਹਦਾ 80,000 ਰੁਪਇਆ ਮੁੱਲ ਕਰਦੇ ਆ।
80,000 ਆ ਜੀ।
ਹਾਂਜੀ, ਵਿੱਚ 2000 ਛੋਟ ਕਰ ਦਾਂਗੇ।
78 ਦੀ ਹੁੰਦੀ ਆ।
78,000 ਦੇ ਦਾਂਗੇ।
ਠੀਕ ਹੈ ਜੀ, 78,000 ਦੀ ਜਿਹੜੀ ਆ ਭਰਾਵੋ ਇਹ ਹੁੰਦੀ ਆ, ਠੀਕ ਆ, ਨੀਲੀ ਰਾਵੀ ਦੀ ਆ।
ਅਸਲ ਸੰਧੂ ਸਾਹਿਬ ਨੀਲੀ ਰਾਵੀ ਇਹ ਆ, ਲੋਕਾਂ ਦੀਆਂ ਮੱਝਾਂ ਦੀਆਂ ਕਈਆਂ ਦੀਆਂ ਅੱਖਾਂ ਕਾਲੀਆਂ ਹੁੰਦੀਆਂ ਤਾਂ ਅੱਖ ਨੀਲੀ ਰਾਵੀ ਦੀ ਜਾਂਦੇ ਆ।
ਬੜਾ ਕੁਛ ਕਹੀ ਜਾਂਦੇ ਆ।
ਕਸਮ ਨੀਲੀ ਰਾਵੀ ਦੀ ਮੱਝ ਆ ਜਿਹਦੀ ਅੱਖ ਗੁਲਾਬੀ ਹੋਵੇ।
ਬਿਲਕੁਲ ਬਿਲਕੁਲ, ਅੱਖ ਗੁਲਾਬੀ ਆ।
ਹਾਂਜੀ,
ਵੀ ਇੱਕ ਕੱਲੀ ਨੀਲੀ ਰਾਵੀ ਦੀ ਜਿਹੜੀ ਬਿੱਲੀ ਅੱਖ ਨਹੀਂ ਮੈਟਰ ਹੁੰਦੀ ਦੋਸਤੋ। ਆਹ ਵੇਖੋ ਕੋਲੇ ਜਿਹੜੇ ਆ ਬਿਲਕੁਲ ਗੁਲਾਬੀ ਰੰਗ ਦੇ ਕੋਲੇ ਆ, ਠੀਕ ਆ।
ਉਹ ਤਾਂ ਅੱਖਾਂ ਕਾਲੀਆਂ ਹੁੰਦੀਆਂ ਆਖ ਦਿੰਦੇ ਨੀਲੀ ਰਾਵੀ, ਨੀਲੀ ਰਾਵੀ ਜੇ ਦੋਵੇਂ ਮੱਝਾਂ ਹੁੰਦੀਆਂ।
ਤੇ ਬਸ ਬਸ ਜੀ। ਲਓ ਵੀ ਦੋਨੋਂ ਪਿਓਰ ਮੱਝਾਂ ਸੀ ਦੋਸਤੋ, ਇੱਕ ਬੂਰੀ ਨੀਲੀ ਰਾਵੀ ਦਾ ਜਿਹਨੇ ਸ਼ੌਂਕ ਪੂਰਾ ਕਰਨਾ ਇਹ ਤੁਸੀਂ ਖਰੀਦ ਸਕਦੇ ਹੋ, ਠੀਕ ਆ। ਇਹ 85,000 ਆ। ਤੇ ਜਿਹੜੀ ਬਿਲਕੁਲ ਤੁਹਾਨੂੰ ਸੂਈ ਢੁੱਕੀ ਵਿਖਾਈ ਆ ਮੈਂ ਨੀਲੀ ਰਾਵੀ ਦੀ, ਇਹ ਦੋਸਤੋ ਘੱਟੋ ਘੱਟ ਵੀਰਾਂ ਦਾ ਵੀ 80,000 ਡਿਮਾਂਡ ਆ, ਵਿੱਚੋਂ 2000 ਛੋਟ ਆ, ਠੀਕ ਆ। 78,000 ਦੀ ਜਿਹੜੀ ਆ ਲਾਸਟ ਹਾਂ ਆ, ਲੈਣ ਦੇਣ ਵਾਲਾ ਮੁੱਲ ਆ, ਠੀਕ ਆ। ਤੇ ਕੋਈ ਜ਼ਿਆਦਾ ਮੁੱਲ ਨਹੀਂ ਕੀਤਾ, ਇੱਕ ਵਾਰੀ ਤੁਸੀਂ ਘਰੇ ਆ ਕੇ ਵਿਜ਼ਿਟ ਕਰਿਓ, ਤਸੱਲੀ ਨਾਲ ਦੇਖਿਓ, ਜਿੰਨਾ ਮੁੱਲ ਕੀਤਾ ਤੁਹਾਨੂੰ ਜਾਇਜ਼ ਲੱਗੂਗਾ। ਤੇ ਚਵਾਈ ਜਿਹੜੀ ਆਪਾਂ ਇਹਦੀ ਆ ਮੱਝ ਦੀ ਆ ਤੇ ਬੂਰੀ ਦੀ, ਇਹ ਤੁਹਾਨੂੰ ਆਪਾਂ ਇਸ ਵੀਡੀਓ ਦੇ ਵਿੱਚ ਕਰਕੇ ਜਿਹੜੀ ਆ ਦੋਸਤੋ ਸਟਾਰਟ ਕਰਦੇ ਆ, ਦਿਖਾਉਣੇ ਆ ਵੀ ਕਿਹੋ ਜਿਹਾ ਚਵਾ ਲੱਗਾ। ਆਹ ਦੇਖੋ ਜੀ, ਬੱਚਾ ਬਿਲਕੁਲ ਜਿਹੜਾ ਛੱਡ ਦਿੱਤਾ, ਠੀਕ ਆ ਜੀ। ਤੇ ਅੱਜ 12ਵੇਂ ਦਿਨ ਤੇ ਵੀਰ ਨੇ ਕਿਹਾ ਸੀ ਵੀ 12 ਕੁ ਦਿਨ ਦਾ ਸਮਾਂ ਹੋ ਗਿਆ, ਤੇ ਮਿੰਟ ਡੇਢ ਮਿੰਟ ਤੱਕ ਜਿਹੜਾ ਪਸਮਾ ਹੋਣ ਤੋਂ ਬਾਅਦ ਆਪਾਂ ਜਿਹੜੀ ਚਵਾਈ ਆ ਇਹਦੀ ਤੁਹਾਨੂੰ ਦੋਸਤੋ ਵਿੱਚੇ ਕਰਕੇ ਦਿਖਾਵਾਂਗੇ ਵੀਡੀਓ ਤੇ। ਵੇਨ ਬੂਨ ਦੋਨੋਂ ਪਾਸੇ ਵੇਖੋਗੇ, ਮੋਟੀ ਬਿਲਕੁਲ ਜਿਹੜੀ ਦੋਸਤੋ ਰੱਸੇ ਵਰਗੀ ਜਿਹੜੀ ਆ ਮਿਲਕ ਵੇਨ ਆਉਂਦੀ ਆ, ਠੀਕ ਆ। ਤੇ ਕੱਦ ਕਾਠੀ ਸੋਹਣਾ, ਭਾਰੇ ਵਜਨ ਵਜੂਦ ਵਾਲੀ ਦੋਸਤੋ ਜਿਹੜੀ ਇਹ ਨੀਲੀ ਰਾਵੀ ਦੀ ਬੂਰੀ ਮੱਝ ਆ, ਠੀਕ ਆ ਜੀ। ਤੇ ਬਾਲਟੀ ਵੀ ਫੁੱਲ ਵੱਡੀ ਵੀਰ ਨੇ ਫੜੀ ਆ ਵੀ ਉਹ ਨਹੀਂ ਵੀ।
ਕੋਈ ਬਿਮਾਰੀਆਂ ਵਾਲੀ ਬਾਲਟੀ ਨਹੀਂ ਜੋ ਹੈਗੀ, ਉਹ ਨਿੱਕੀ ਜੀ 3 ਕਿਲੋ ਦੀ ਹੋਵੇ।
ਹਾਂ ਸਹੀ ਆ, 3 ਕਿਲੋ ਵਾਲੀ ਭਰ ਕੇ ਆਖਣਗੇ ਵੀ 6 ਕਿਲੋ ਆ, ਸਹੀ ਆ ਬਈ
ਆਹੋ, ਉਹ ਝੱਗ ਬਣਾ ਕੇ ਆ ਦੇਣਗੇ, 7 ਕਿਲੋ ਦਿੰਦੀ ਆ।
ਜੀ।
ਭਾਵੇਂ ਕੋਈ ਕੰਡਾ ਲਈ ਜਾਵੇ ਨਾਲ ਕੋਈ ਤੇ।
ਆਹ ਦੇਖੋ ਜੀ, ਬਾਲਟੀ ਖਾਲੀ ਆ, ਠੀਕ ਆ। ਤੇ
ਦੇਦਾ ਸੰਧੂ ਸਾਹਿਬ ਜਵਾਬ।
ਬਹੁਤ ਵਧੀਆ, ਬਹੁਤ ਵਧੀਆ ਜੀ। ਹਾਂਜੀ, ਬਿਲਕੁਲ ਉਂਗਲ ਵਾਂਗੂ ਜਿਹੜੀ ਆ ਦੋਸਤੋ ਮੋਟੀ ਧਾਰ ਆਪਾਂ ਕਵਾਂਗੇ, ਠੀਕ ਆ। ਤੇ ਚਵਾਈ ਦਾ ਖੜਕਾ ਵੀ ਤੁਹਾਨੂੰ ਜਿਹੜੀ ਆਵਾਜ਼ ਆ ਬੜੇ ਉੱਚੀ ਜਿਹੜੀ ਸੁਣਦੀ ਵੀ ਪਈ ਹੋਣੀ ਆ, ਠੀਕ ਆ ਜੀ। ਤੇ ਚਵਾ ਤੁਸੀਂ ਵੇਖ ਸਕਦੇ ਹੋ, ਤੇ ਹੈ ਚਵਾ ਬਿਲਕੁਲ ਪੋਲਾ ਨਾ ਜੀ?
ਪੋਲਾ ਪੋਲਾ। ਸੰਧੂ ਸਾਹਿਬ ਗਾੜੋ ਖਾ ਲਓ।
ਆ ਲਓ ਜੀ,
2.5 ਕਿਲੋ ਦਾ ਗਾੜ ਹੀ ਆ ਮੈਂ ਦੀ।
ਲਓ ਜੀ, ਠੀਕ ਆ ਜੀ।
ਦੇ ਦੀ।
ਆ ਚਲੋ ਜੀ, ਹਾਂਜੀ।
ਲੋਕੇ ਸੰਧੂ ਸਾਹਿਬ ਜਾਂਦੀ ਕੱਟੇ ਨੂੰ।
ਆ ਛੱਡ ਦਿਓ ਜੀ, ਚਲੋ ਕੁਝ ਕੁ ਜਿਹੜਾ ਹੈਗਾ ਥੱਲੇ, ਠੀਕ ਆ। ਤੇ ਟੋਕਾ ਜਿਹੜਾ ਦੋਸਤੋ ਉਹ ਛੱਡਿਆ, ਠੀਕ ਆ। ਆ ਚਵਾਈ ਤੁਸੀਂ ਜਿਹੜੀ ਵੇਖ ਸਕਦੇ।
ਇੱਧਰ ਵੇਖ ਲਓ ਸੰਧੂ ਸਾਹਿਬ, ਤੇ 10 ਕਿਲੋ ਦੀ ਬਾਲਟੀ ਵਿੱਚ ਝੱਗ ਸਣੇ।
ਬਿਲਕੁਲ ਜੀ।
ਕੋਈ 6.5 ਤੋਂ 7 ਦੇ ਨੇੜੇ ਤੇੜੇ ਹੋਊਗਾ ਨਾ ਜੀ?
ਹਾਂਜੀ ਹਾਂਜੀ, 13 ਕਿਲੋ ਸੰਧੂ ਸਾਹਿਬ ਪੱਕਾ ਦੁੱਧ ਆ, ਭਾਵੇਂ ਕੋਈ ਕੰਡਾ ਲਈ ਜਾਵੇ ਨਾਲ ਆਪਦਾ ਤੇ।
ਠੀਕ ਆ। ਵੀ 13 ਕਿਲੋ ਜਿਹੜਾ ਦੋਸਤੋ ਤੁਸੀਂ ਚਵਾਈ ਕਰ ਸਕਦੇ ਜਿੰਨਾ ਤੁਹਾਨੂੰ ਦੱਸਿਆ ਗਿਆ, ਠੀਕ ਆ।
ਤੇ ਲੀਟਰ ਵਾਲਾ ਵੀ ਕੰਡੇ ਵਾਲਾ ਹੋਊਗਾ, ਲੀਟਰ ਵਾਲਾ 15 ਹੀ ਆਪਾਂ ਆਖ ਦਾਂਗੇ।
ਤੇ ਕੰਡੇ ਵਾਲਾ। ਠੀਕ ਆ ਜੀ।
ਅਜੇ ਥੱਲੇ ਵੀ ਦੁੱਧ ਮਾੜਾ ਵਿਖਾ ਦਿਓ ਸਮਾਨ ਇਹਦਾ।
ਬਿਲਕੁਲ।
ਕਿਲੋ ਦੁੱਧ ਥੱਲੇ ਵੀ ਛੱਡਿਆ ਜਾਵੇ ਕੱਟੇ ਨੂੰ।
ਠੀਕ ਆ। ਥੱਲੇ ਜਿਹੜਾ ਦੋਸਤੋ ਡੋਕਾ ਵਗੈਰਾ ਹੈਗਾ, ਬੱਚੇ ਨੂੰ ਬਾਅਦ ਵਿੱਚ ਵੀ ਲਾਸਟ ਤੇ ਛੱਡ ਦਿੱਤਾ, ਠੀਕ ਆ। ਤੇ ਚਵਾਈ ਜਿਹੜੀ ਤੁਸੀਂ ਬਿਲਕੁਲ ਵੱਡੀ ਬਾਲਟੀ ਦੇ ਵਿੱਚ ਦੇਖ ਲਈ ਆ ਇੱਕ ਟਾਈਮ ਦੀ। ਬਾਕੀ ਤੁਸੀਂ ਆਪਦੀ ਤਸੱਲੀ ਜ਼ਿਆਦਾ ਕਰਨੀ ਆ, ਦੋ ਟਾਈਮ ਦੀ ਚਵਾਈ ਆਪ ਕਰ ਸਕਦੇ ਹੋ। ਕੰਡੇ ਤੇ ਜਿਹੜੀ ਦੋਸਤੋ ਤੁਸੀਂ ਚੜ੍ਹਾ ਕੇ ਆ ਦੁੱਧ ਕਪੈਸਿਟੀ ਵੇਖ ਸਕਦੇ ਹੋ, ਠੀਕ ਆ। ਇਹ ਦੋ ਪਸ਼ੂ ਸੀ ਅੱਜ ਵੀਰ ਭੁਪਿੰਦਰ ਦੇ ਕੋਲ, ਠੀਕ ਆ ਜੀ। ਪਿੰਡ ਰਾਮੂਵਾਲਾ ਹੈਗਾ, ਠੀਕ ਆ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ। ਨੰਬਰ ਆਪਾਂ ਵੀਰ ਦੇ ਲੈ ਲੈਂਦੇ ਆ, ਜਿਨ੍ਹਾਂ ਨੰਬਰਾਂ ਤੇ ਤੁਸੀਂ ਖਾਸ ਤੌਰ ਤੇ ਦੋਸਤੋ ਸੰਪਰਕ ਕਰਨਾ ਹੈਗਾ। ਤੇ ਭੁਪਿੰਦਰ ਵੀਰੇ, ਨੰਬਰ ਆਪਣੇ ਜ਼ਰੂਰ ਦੱਸ ਦਿਓ ਜੀ।
ਨੰਬਰ ਆਪਣੇ ਸੰਧੂ ਸਾਹਿਬ 95307 ਤੇ 79320।
ਹਾਂਜੀ। ਠੀਕ ਹੈ ਜੀ। ਇਹ ਨੰਬਰਾਂ ਤੇ ਜਿਹੜਾ ਦੋਸਤੋ ਤੁਸੀਂ ਸੰਪਰਕ ਕਰਨਾ ਹੈਗਾ ਤੇ ਗੱਲਬਾਤ ਕਰ ਸਕਦੇ ਹੋ ਇਹਨਾਂ ਦੋ ਨੀਲੀ ਰਾਵੀ ਮੱਝਾਂ ਬਾਰੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।